ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodhsingh Ramgarhia। ਭਰਾਵੋ, ਜਿਹੜੀਆਂ ਅੱਜ ਦਿਨੋਂ ਦਿਨ ਬਿਮਾਰੀਆਂ ਵੱਧ ਰਹੀਆਂ ਨੇਗੀਆਂ, ਉਹਦਾ ਮੇਨ ਕਾਰਨ ਆ ਅਸੀਂ ਪੁਰਾਤਨ ਚੀਜ਼ਾਂ ਛੱਡ ਕੇ ਹੁਣ ਅਸੀਂ ਮਤਲਬ ਸ਼ੋਅ ਦੇ ਵੱਸ, ਸ਼ੋਸ਼ੇਬਾਜ਼ੀ ਦੇ ਵੱਸ ਪੈ ਗਏ। ਆਪਾਂ ਦਿਖਾਵਾ ਵੱਧ ਕਰਨ ਲੱਗ ਗਏ, ਪੱਲੇ ਸਾਡੇ ਕੁਝ ਹੈ ਨਹੀਂਗਾ। ਹੁਣ ਮੈਂ ਤੁਹਾਡੇ ਨਾਲ ਪੁਰਾਣੇ ਗੱਲਾਂ ਬਾਤਾਂ ਕਰਦਾ ਜੀ। ਮੇਰੇ ਪਿੱਛੇ ਤੁਸੀਂ ਪਰਾਤ ਦੇਖ ਰਹੇ ਹੋ, ਪਿੱਤਲ ਦੀ ਹੈ ਜੀ। ਆਹ ਥਾਲ ਪਿੱਤਲ ਦਾ ਹੈ, ਆਹ ਪਤੀਲੀ ਪਿੱਤਲ ਦੀ ਆ। ਜਿਹੜਾ ਮੇਰਾ ਤੁਸੀਂ ਘੋਟਣਾ, ਇਹ ਨਿੰਮ ਦਾ ਘੋਟਣਾ ਜੀ। ਇਹ ਆਪਣੇ ਜੋ ਆਪਣੇ ਘਸ ਘਸ ਆਪਣੇ ਅੰਦਰ ਜਾਂਦਾ ਜੀ, ਐਂਟੀ ਆਕਸੀਡੈਂਟ ਹੁੰਦਾ ਜੀ, ਤਾਂ ਆਪਣੇ ਬਿਮਾਰੀਆਂ ਨੂੰ ਆਟੋਮੈਟਿਕ ਖਤਮ ਕਰ ਦਿੰਦਾ। ਤੇ ਨਾਲ ਆ ਦਸਤੇ ਪੈਣੀ ਚਟਨੀ ਕੁੱਟਣ ਵਾਸਤੇ, ਜਿਹਦੇ ਵਿੱਚ ਅਸੀਂ ਚਟਨੀ ਕੁੱਟਦੇ ਜੀ ਤੇ ਨਾਲ ਦੀ ਨਾਲ ਖਾਂਦੇ ਆ। ਹੁਣ ਕੀ ਆ, ਹੁਣ ਜਿਹੜੇ ਬੀਬੀਆਂ ਨੇ ਜੀ ਘਰ ਦੇ ਵਿੱਚ, ਉਹਨਾਂ ਨੇ ਚਟਨੀ ਕੁੱਟਣੀ ਆ, ਤੜਕਾ ਲਾ ਕੇ 7 ਦਿਨ ਫਰਿੱਜ 'ਚ ਰੱਖ ਦੇਣੀ ਆ, ਚਮਚਾ ਕੱਢਿਆ, ਗਰਮ ਕੀਤੀ, ਖਾ ਲਈ। ਤਾਂ ਬਿਮਾਰੀਆਂ ਸਾਡੇ ਫਰਿੱਜ 'ਚ ਪੈਦਾ ਹੋ ਰਹੀਆਂ। ਤਾਂ ਭਰਾਵੋ, ਜਿਹੜੀ ਆ ਵੀਡੀਓ ਆ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।